ਕੋਈ ਵੀ ਬੰਦਾ ਡਿਸਟਰਬ ਨਾ ਕਰੇ। ਮੈਂ ਇਹਨਾਂ ਦੀ ਗੱਲ ਟਿਕਾ ਕੇ ਕਰਨੀ ਚਾਹੁੰਦਾ ਹੈ ਤਾਂ ਕਿ ਦੁਨੀਆ ਨੂੰ ਪਤਾ ਲੱਗ ਸਕੇ ਯਾਰ ਵੀ ਜਿਹੜੇ ਅੱਜ ਦੇ ਨਵੇਂ ਮੁੰਡੇ ਆ, ਉਹਨਾਂ ਨੂੰ ਪਤਾ ਲੱਗ ਸਕੇ ਵੀ ਅਸੀਂ ਉਹਨਾਂ ਨੂੰ ਦੱਸ ਸਕੀਏ ਵੀ ਇਹ ਬੰਦੇ ਕਬੱਡੀ ਖੇਡੇ ਆ ਔਰ ਇਹਨਾਂ ਦਾ ਕਬੱਡੀ ਦੇ ਵਿੱਚ ਕੀ ਰੁਤਬਾ ਰਿਹਾ। ਆ ਬੇਸ਼ੱਕ ਅੱਜ ਹੱਥ ਦੇ ਵਿੱਚ ਸੋਟੀ ਹੈ ਮੇਰੇ ਵੀਰੋ, ਜਿਵੇਂ ਕਹਿੰਦੇ ਹੁੰਦੇ ਆ ਵੀ ਬੰਦੇ ਤੇ ਚੰਗਾ ਮਾੜਾ ਸਮਾਂ ਜਿਹੜਾ ਆਉਂਦਾ ਰਹਿੰਦਾ ਹੈ। ਇਹ ਸ਼ਮਿੰਦਰ ਭਾਊ ਹੈ ਜੈਤੋ ਵਾਲਾ, ਜੈਤੋ ਵਾਲੇ ਭਾਊਆਂ ਨੇ ਕਬੱਡੀ ਖੇਡੀ, ਐਨ ਮਾਰ ਕੇ ਦੀ ਕਬੱਡੀ ਖੇਡੀ ਤੇ ਇਹਦੇ ਵਿੱਚ ਦਲੇਰੀ ਇੰਨੀ ਸੀਗੀ ਵੀ ਮੇਰੇ ਪੰਜਾਬੀ ਵੀਰਿਓ, ਇਹ ਕਦੇ ਇਹ ਨਹੀਂ ਸੀ ਦੇਖਦਾ ਵੀ ਸਾਹਮਣੇ ਕਿੱਡਾ ਵੱਡਾ ਜਾਫੀ ਹੈ, ਇਹਨੇ ਪਹਿਲਾਂ ਜਾ ਕੇ ਜਾਫੀ ਦੇ ਮਾਰਨੀ, ਇਹ ਖਾਸੀਅਤ ਹੁੰਦੀ ਸੀਗੀ। ਤੇ ਇਹ ਢੇਰੀ ਵਾਲੀ ਕਬੱਡੀ ਦੇ ਵਿੱਚ ਚਪੇੜਾਂ ਖਾਂਦਾ ਰਿਹਾ, ਇਹ ਤਾਂ ਜ਼ਿਆਦਾ ਮਾਰਦਾ ਰਿਹਾ। ਮੇਰੇ ਵੀਰੋ, ਸ਼ਿੰਦਰਾ ਹੌਸਲਾ ਨਹੀਂ ਹਾਰਨਾ। ਅੱਜ ਇੱਕ ਸੱਜਣ ਨੇ ਗਿਆਰਾਂ ਹਜ਼ਾਰ ਰੁਪਇਆ ਗੁਪਤ ਭੇਜਿਆ, ਕਹਿੰਦਾ ਵੀ ਸ਼ਿੰਦਰ ਦੀ ਮਦਦ ਕਰਨੀ ਹੈ। ਸੋ ਮੈਂ ਹੋਰ ਪਲੇਅਰਾਂ ਨੂੰ ਵੀ, ਸਾਡੇ ਜਿੰਨੇ ਵੀ ਸਾਡੇ ਐਨ ਆਰ I ਭਰਾ ਪਲੇਅਰ ਨੇ, ਉਹਨਾਂ ਨੂੰ ਮੈਂ ਬੇਨਤੀ ਕਰਦਾ। ਰਿੰਪਾ ਵੀਰ ਕਹਿੰਦਾ ਵੀ ਇਹ ਮਾਣ ਇਕਵੰਜਾ ਸੌ ਰੁਪਇਆ ਜਿਹੜਾ ਮੇਰੇ ਵੱਲੋਂ, ਲੈ ਵੀ ਦਿਲਬਾਗ ਆ ਪਾ ਦੀ ਨੌਜਵਾਨਾਂ, ਇਹ ਮਾਇਆ ਬਾਈ ਦੇ ਜੇਬ ਦੇ ਵਿੱਚ। ਬਹੁਤ ਬਹੁਤ ਸਤਿਕਾਰ ਕਰਦੇ ਆ। ਮੈਂ ਸੁਖਵਿੰਦਰ ਮੋਠੇ ਦੀ ਗੱਲ ਕੀਤੀ, ਇਹਨਾਂ ਨੂੰ ਰੂਬਰੂ ਕਰਾ ਚੁੱਕਿਆ। ਆ ਜਿਹੜਾ ਦੇਸੀ ਜਾਂ ਮੈਂ ਕਿਹਾ ਸੀ ਨਾ ਪਹਿਲਾਂ ਵੀ ਦੇਸੀ ਜਾਂ ਜਿਹੜਾ ਸਾਊ ਜਾਂ ਜੱਟ ਜਾਂ ਬੰਦਾ ਮੇਰੇ ਵੀਰੋ ਲੋਈ ਲਈ ਹੋਈ ਹੈ, ਇਹਨੇ ਦੁਨੀਆ ਬਣਾਈ ਹੈ। ਇੱਕ ਮਿੰਟ ਬਾਬਾ ਜੀ, ਇੱਕ ਮਿੰਟ। ਇਹਨੇ ਦੁਨੀਆ ਬਣਾਈ ਆ ਮੇਰੇ ਪੰਜਾਬੀ ਵੀਰੋ। ਇਹ ਪੰਜ ਗਰਾਈ ਵਾਲਾ ਇੰਦਰ ਆ, ਇਹ ਹਰਜੀਤ ਬਾਜਾਖਾਨਾ ਕਬੱਡੀ ਕਲੱਬ ਦੀ ਰੀੜ੍ਹ ਦੀ ਹੱਡੀ ਰਿਹਾ ਔਰ ਅੱਜ ਤੱਕ ਮੈਂ ਜਿੰਨੀ ਕੁ ਕਬੱਡੀ ਵੇਖੀ ਹੈ, ਇੰਦਰ ਨੇ ਦੁਨੀਆ ਦੇ ਖਰੇ ਤੋਂ ਖਰੇ ਢਾਏ ਹੈ, ਪਰ ਅੱਜ ਤੱਕ ਕਦੇ ਉਂਗਲ ਐ ਨਹੀਂ ਕੀਤੀ ਸੀਗੀ। ਹਮੇਸ਼ਾ ਮੇਰੇ ਪੰਜਾਬੀ ਵੀਰੋ ਜੱਫਾ ਲਾ ਦੇਣਾ ਤੇ ਨੀਵੀਂ ਜੀ ਪਾ ਕੇ ਮਿੱਟੀ ਚੱਕ ਕੇ ਇਦਾਂ ਕਰੀ ਜਾਣਾ। ਸੋ ਇੰਦਰ ਬਾਈ, ਤੁਹਾਡੀ ਖੇਡੀ ਹੋਈ ਕਬੱਡੀ ਦਾ ਸਤਿਕਾਰ ਹੈ। ਤੇ ਆਹ ਸ਼ੇਰਬਾਜ਼ ਸਿੰਘ ਹੈ, ਇਹਨੂੰ ਬਾਜਾ ਮੱਲਣ ਵਾਲਾ ਕਹਿੰਦੇ ਐ। ਔਰ ਜਦੋਂ ਗੱਲ ਚੱਲਦੀ ਨਾ ਵਜਨੀ ਕਬੱਡੀ ਦੇ ਵਿੱਚ ਮੱਲਣ ਵਾਲੇ ਬਾਜੇ ਦੀ, ਤੇ ਕਹਿੰਦੇ ਸਿਕੰਦਰ ਪੰਜ ਗਰਾਈਆਂ ਵਾਲੇ ਦੀ ਜੋੜੀ ਇਹ ਪ੍ਰਸਿੱਧ ਰਹੀ ਹੈ। ਸਿਕੰਦਰਾ, ਮੈਨੂੰ ਅੱਜ ਵੀ ਉਹ ਤੇਰਾ ਸਮਾਂ ਯਾਦ ਹੈ, ਐਨ ਮੁੜਕੋ ਮੁੜਕੀ ਹੋਇਆ ਹੁੰਦਾ ਸੀਗਾ, ਸਾਰਾ ਸਾਰਾ ਦਿਨ ਕਬੱਡੀਆਂ ਪਾਉਣੀਆਂ ਵਜਨੀ ਕਬੱਡੀ ਦੇ ਵਿੱਚ। ਇਹ ਪੰਜ ਗਰਾਈ ਵਾਲਾ ਸਿਕੰਦਰ ਆ। ਤੇ ਇਧਰ ਮੈਂ ਗੱਲ ਕਰਦਾ ਨਰਵੈਰ ਸਿੰਘ ਘੋਨੀ ਦੀ। ਅੱਜ ਕੱਲ ਦੇ ਮੁੰਡੇ ਗੱਲਾਂ ਕਰਦੇ ਐ ਵੀ ਲਹਿੰਦੇ ਪੰਜਾਬ ਦਾ ਇੱਕ ਬਿਲਾਲ ਮੋਹਸਿਨ ਬਿਲਾਲ ਢਿੱਲੋਂ ਐ, ਉਹਦੀ ਖੇਡ ਘੋਨੀ ਵਰਗੀ ਐ। ਮੈਂ ਕਿਹਾ ਵੀ ਉਹ ਲਹਿੰਦੇ ਦਾ ਜਾਦੂਗਰ ਆ ਤੇ ਸਾਡੇ ਚੜ੍ਹਦੇ ਦਾ ਜਾਦੂਗਰ ਆ ਖੜਾ ਹੈ ਮੇਰੇ ਵੀਰੋ, ਰਾਣੀ ਵਾਲਾ ਪਿੰਡ, ਮਲੋਟ ਦਾ ਇਲਾਕਾ, ਦੁਨੀਆ ਦਾ ਮਹਾਨ ਕਬੱਡੀ ਖਿਡਾਰੀ। ਕਦੇ ਜੈਤੋ ਦੇ ਲਈ ਪੱਕਾ ਖੇਡਿਆ, ਕਦੇ ਪੰਜ ਗਰਾਈਆਂ ਲਈ ਪੱਕਾ ਖੇਡਿਆ, ਤੇ ਜਿਹਦੇ ਲਈ ਖੇਡਿਆ ਪੱਕਾ ਹੀ ਖੇਡਿਆ। ਫਿਰ ਪਿੱਥੋਂ ਵਾਲੇ ਸ਼ੀਰੇ ਨਾਲ ਯਾਰੀ ਪੈ ਗਈ ਤੇ ਅੱਜ ਵੀ ਉਹ ਯਾਰੀ ਕਹਿੰਦੇ ਰਾਮਪੁਰੇ ਲਿਆਈ ਆ। ਦੇਖ ਲੈ ਰਾਣੀ ਵਾਲੀਆ, ਰਾਣੀ ਵਾਲਾ ਕਿੱਥੇ ਹੈ ਤੇ ਪਿੱਥੋਂ ਕਿੱਥੇ ਹੈ। ਬੰਬੀਹੇ ਵਾਲਾ ਗੁਰਮੀਤ ਚੜ੍ਹਦੀ ਜੀ ਵਰੇਸ ਦੇ ਵਿੱਚ ਜਦੋਂ ਪਾਈਆਂ ਜੈਤੋ ਲਈ ਕਬੱਡੀਆਂ ਤੇ ਮੇਰੇ ਵੀਰੋ ਧੰਨ ਧੰਨ ਕਰਵਾਈ ਐਨ ਦੁਨੀਆ ਦੇ ਵਿੱਚ ਮੇਰੇ ਪੰਜਾਬੀ ਵੀਰੋ ਆਪਣੀ ਖੇਡ ਦਾ ਲੋਹਾ ਮਨਵਾਇਆ। ਇੱਕ ਵਾਰੀ ਸਤਿਕਾਰ ਕਰੀਏ ਨਾ ਪਲੇਅਰਾਂ ਦੇ ਲਈ, ਜ਼ੋਰਦਾਰ ਤਾੜੀਆਂ ਮਾਰ ਦਈਏ। ਗੁਰਮੀਤ ਬੰਬੀਹੇ ਵਾਲਾ ਅਚੇਚੇ ਤੌਰ ਤੇ ਗੋਰੇ ਬਾਈ ਤੁਹਾਡਾ ਸਤਿਕਾਰ ਹੈ। ਇਧਰ ਮੰਦਰ ਕੋਟ ਕਰੋੜੀਆ ਮੈਂ ਪਹਿਲਾਂ ਗੱਲ ਕਰਕੇ ਹਟਿਆ ਔਰ ਨਾਲ ਹੀ ਆ ਪੰਮਾ ਆ ਥਾਂਦੇ ਵਾਲੀ ਆ, ਥਾਂਦੇ ਵਾਲੀ ਆ ਪੰਮਾ ਅੱਜ ਕੱਲ ਕੈਨੇਡਾ ਜਾ ਵਸਿਆ ਔਰ ਇਹਨਾਂ ਦਾ ਸਤਿਕਾਰ ਇਹਨਾਂ ਦੀ ਖੇਡੀ ਹੋਈ ਕਬੱਡੀ ਦਾ। ਆ ਬਿੱਲੇ ਵਾਲੀ ਆ ਸੁੱਖਾ ਰਿੰਪਾ ਜੀ, ਤੁਸੀਂ ਵੀ ਆ ਜਾਓ ਇਸ ਗ੍ਰਾਫ ਦੇ ਵਿੱਚ ਕਿਉਂਕਿ ਤੁਸੀਂ ਡਿਜ਼ਰਵ ਕਰਦੇ ਹੋ, ਵੱਡੇ ਭਰਾ ਹੋ। ਹਰਾਜਾਂ ਵਾਲਾ ਰਿੰਪਾ, ਮੈਂ ਪਹਿਲਾਂ ਯਾਦ ਕਰਕੇ ਹਟਿਆ ਵੀ ਉਦੋਂ ਸਾਰਿਆਂ ਕੋਲੇ ਇੱਕ ਇੱਕ ਰੇਡਰ ਹੀ ਹੁੰਦਾ ਸੀਗਾ ਔਰ ਦੂਜਾ ਰੇਡਰ ਤਾਂ ਬਹੁਤ ਘੱਟ ਟੀਮਾਂ ਕੋਲੇ ਹੁੰਦਾ ਸੀਗਾ ਗੋਰੇ ਬਾਈ, ਪਰ ਸਮੇਂ-ਸਮੇਂ ਦੀਆਂ ਗੱਲਾਂ ਨੇ। ਸਰੀ ਵਾਲੇ ਦੇ ਗੋਰੇ ਤੇ ਗੁਰਜੀਤ ਦੀਆਂ ਗੱਲਾਂ ਦੋਨੋਂ ਭਰਾਵਾਂ ਨੇ ਖੇਡੀ ਹੋਈ ਕਬੱਡੀ ਦਾ ਸਤਿਕਾਰ ਕਰਦਾ। ਮੈਂ ਇੱਕ ਬੇਨਤੀ ਕਰਨੀ ਚਾਹੁੰਦਾ, ਅੱਜ ਇੱਕ ਵਿਵਾਦ ਚੱਲ ਰਿਹਾ ਖੇਡ ਕਬੱਡੀ ਦੇ ਵਿੱਚ, ਮੈਂ ਬੋਲਣਾ ਤੇ ਨਹੀਂ ਸੀਗਾ ਪਰ ਮੈਂ ਬੇਨਤੀ ਕਰਦਾ, ਆਹ ਬੰਦਿਆਂ ਨੇ ਵੀ ਕਬੱਡੀ ਖੇਡੀ ਹੈ ਔਰ ਬਹੁਤ ਸਾਰੇ ਲੋਕ ਟਿੱਪਣੀਆਂ ਕਰਦੇ ਆ। ਮੈਂ ਦੋਨੋਂ ਧਿਰਾਂ ਨੂੰ ਬੇਨਤੀ ਕਰਦਾ, ਜਿਹੜਾ ਅੱਜ ਵਿਵਾਦ ਚੱਲ ਰਿਹਾ ਹੈ, ਹੱਥ ਬੰਨ੍ਹ ਕੇ ਆ ਝੋਲੀ ਅੱਡ ਕੇ ਬੇਨਤੀ ਕਰਦੇ ਆ ਵੀ ਖੇਡ ਕਬੱਡੀ ਦੇ ਵਿੱਚ ਬਹੁਤ ਸਾਰੇ ਪਲੇਅਰਾਂ ਨੇ ਬੜੀ ਸਾਫ਼ ਸੁਥਰੀ ਕਬੱਡੀ ਖੇਡੀ ਹੈ। ਅਸੀਂ ਇਹ ਵੀ ਗੱਲ ਮੰਨਦੇ ਹਾਂ ਵੀ ਬਹੁਤ ਸਾਰੀਆਂ ਊਣਤਾਈਆਂ ਹੈਗੀਆਂ ਕਬੱਡੀ ਦੇ ਵਿੱਚ, ਪਰ ਇਹਨੂੰ ਬੰਦ ਕਰਾਉਣ ਦੇ ਰਾਹ ਨਾ ਪਾਓ ਮੇਰੇ ਵੀਰੋ। ਆਪਾਂ ਇਹਦੇ ਕੋਈ ਸਾਰਥਿਕ ਹੱਲ ਕੱਢੀਏ, ਆਪਾਂ ਇਹਨੂੰ ਅੱਗੇ ਲੈ ਕੇ ਜਾਈਏ ਤਾਂ ਕਿ ਜਿਹੜੇ ਨਵੇਂ ਮੁੰਡਿਆਂ ਨੇ ਸੁਪਨੇ ਲਏ ਹੋਏ ਐ ਮੇਰੇ ਪੰਜਾਬੀ ਵੀਰੋ, ਉਹਨਾਂ ਦੇ ਸੁਪਨੇ ਟੁੱਟਣ ਨਾ। ਆ ਜਿਹੜੇ ਜਾਲ ਵਾਲੇ ਤੋਂ ਲੈ ਕੇ ਕਲੀ ਵਾਲੇ ਤੋਂ ਲੈ ਕੇ ਪਤਾ ਨਹੀਂ ਰੇਹੜੀਆਂ ਵਾਲੇ ਕਿੰਨੇ ਬਾਹਰ ਆ ਕੇ ਖੜਦੇ ਐ, ਪਤਾ ਨਹੀਂ ਕਿੰਨੇ ਘਰਾਂ ਦੇ ਚੁੱਲ੍ਹੇ ਤਪਦੇ ਐ, ਪਤਾ ਨਹੀਂ ਕਿੰਨੀਆਂ ਕੁ ਉਮੀਦਾਂ ਬੰਦਿਆਂ ਨੇ ਲਾਈਆਂ ਹੁੰਦੀਆਂ ਵੀ ਯਾਰ ਸੀਜ਼ਨ ਆਊਗਾ, ਚਾਰ ਪੈਸੇ ਆਉਣਗੇ, ਕਿਸੇ ਨੇ ਬਾਪ ਦਾ ਕਰਜ਼ਾ ਲਾਹੁਣਾ, ਕਿਸੇ ਨੇ ਭੈਣ ਦਾ ਵਿਆਹ ਕਰਨਾ, ਕਿਸੇ ਨੇ ਘਰ ਬਣਾਉਣਾ, ਕਿਸੇ ਨੇ ਕੁਝ ਕਰਨਾ, ਕਿਸੇ ਨੇ ਕੁਝ ਕਰਨਾ, ਕਿਸੇ ਨੇ ਹਰ ਇੱਕ ਨੇ ਆਪਦੇ ਬੱਚੇ ਵੀ ਪੜ੍ਹਾਉਣੇ ਐ। ਸੋ ਮੇਰੀ ਇਹ ਬੇਨਤੀ ਹੈ, ਦੋਨੋਂ ਧਿਰਾਂ ਨੂੰ ਮੈਂ ਬੇਨਤੀ ਕਰਦਾ ਇੱਕ ਸਾਂਝਾ ਤੌਰ ਤੇ ਵੀ ਮੇਰੇ ਵੀਰੋ ਬੰਦ ਕਰ ਦਈਏ ਇਸ ਵਿਵਾਦ ਨੂੰ, ਦੋ ਹਜ਼ਾਰ ਛੱਬੀ ਦੇ ਵਿੱਚ ਇੱਕ ਨਵੀਂ ਸ਼ੁਰੂਆਤ ਕਰੀਏ ਖੇਡ ਕਬੱਡੀ ਦੇ ਲਈ ਔਰ ਪੰਜਾਬ ਪੰਜਾਬੀਅਤ ਦੇ ਲਈ। ਇੰਨੀ ਕੁ ਮੇਰੀ ਬੇਨਤੀ ਹੈ। ਤੁਹਾਡਾ ਸਾਰਿਆਂ ਦਾ ਚੱਲਿਆ ਹੋਇਆ ਇੱਕ ਕਦਮ ਸਿਰ ਮੱਥੇ ਸਤਿਕਾਰ।